ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ। ਬਾਕੀ ਅੱਜ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਈ ਡਿਪਟੀ ਏ, ਪਿੰਡ ਚੱਕ ਜੀ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
9781984725 ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਹੈਗੀਆਂ 3 ਗਾਵਾਂ ਤੇ ਇੱਕ ਮੱਝ ਹੈ ਨਾ?
ਹਾਂਜੀ, ਗਾਵਾਂ ਭਾਜੀ ਚਾਰ ਆ, ਉਹ ਇੱਕ ਤੋਕੜ ਜੀ ਵੱਛੀ ਵਿਖਾਉਣੀ ਜੀ। ਤਿੰਨ ਹੈ ਭਾਜੀ ਗਾਵਾਂ ਅੱਜ।
ਗਾਵਾਂ ਤਿੰਨ ਆ ਹਨਾ?
ਹਾਂਜੀ ਹਾਂਜੀ।
ਤੇ ਪਹਿਲਾਂ ਮੱਝ ਵਿਖਾ ਦਈਏ?
ਆਹੋ ਵਿਖਾ ਲਓ ਬਾਹਰ।
ਅੱਛਾ, ਪਹਿਲਾਂ ਗਾਵਾਂ ਦਿਖਾ ਦਈਏ।
ਹਾਂਜੀ ਹਾਂਜੀ।
ਦੱਸ ਦਿਓ ਇਹਦੇ ਬਾਰੇ।
ਇਹਦੇ ਮਗਰ ਭਾਜੀ ਵੱਛੀ ਜੀ।
ਅੱਛਾ, ਵੱਛੀ ਹੈ ਇਹਦੇ ਮਗਰ।
ਹਾਂ, ਇਹ ਭਾਜੀ ਵੀਰ ਦਾ ਕੋਈ ਵਪਾਰੀ ਲੈ ਕੇ ਆਇਆ, ਮੰਨ ਲਓ ਕਾਰੋਬਾਰੀ ਭਰਾ ਆ ਆਪਣਾ।
ਠੀਕ ਆ। ਹਾਂਜੀ।
ਟੁੱਕੀ ਗਾਂ ਲਿਆ ਜੇ।
ਅੱਛਾ।
2,70,000 ਦੀ ਆਂਦਾ ਮੈਂ ਲਿਆਇਆ।
ਅੱਛਾ।
ਇਹ 3 ਤਰੀਕ ਦੀ ਗਾਂ ਸੂਈ ਜੇ, ਇਹਨੂੰ ਕੋਈ ਮੰਨ ਲਓ ਮਹੀਨੇ ਦੇ ਆੜੇ ਬਣੇ ਹੋ ਗਿਆ, ਮਗਰ ਵੱਛੀ ਵੇਖ ਲਓ।
ਠੀਕ ਆ।
ਹਾਂਜੀ, ਇਹਦਾ ਭਾਜੀ ਥੋੜਾ ਜਿਹਾ ਨਾ ਥਣ ਘਟ ਗਿਆ ਮਗਰਲਾ।
ਅੱਛਾ।
ਹਾਂਜੀ, ਤੇ ਮੰਨ ਲਓ ਮਿਲਦੀ ਮੰਨ ਲਓ ਪਹਾੜਾ ਪਾ ਕੇ ਗਾੜੀ ਜੀ।
ਠੀਕ ਆ। ਅੱਛਾ।
ਤਿੰਨੇ ਡੰਗਰ ਭਾਜੀ ਪਹਾੜੇ ਤੇ ਲਾਏ ਆ ਮੰਨ ਲਓ ਹਨਾ।
ਅੱਛਾ, ਇੱਕੋ ਜਗ੍ਹਾ ਤੋਂ ਆਏ ਤਿੰਨੇ?
ਹਾਂ, ਇੱਕੋ ਟੋਕਨ ਭਾਜੀ ਆਏ ਆ। ਮੰਨ ਲਓ ਕਿ ਵਿਗੇ ਤੇ ਵੇਚ ਲੈਂਦਾ ਨਹੀਂ ਚੋਈ ਜਾਂਦਾ ਘਰੇ ਹੀ।
ਠੀਕ ਆ। ਅੱਛਾ।
ਹਾਂਜੀ ਹਾਂਜੀ। ਤੇ ਆਪਾਂ ਦੱਸ ਕੇ ਸਾਰੀ ਗੱਲ ਦੇਣੀ, ਉਹ ਤਰ੍ਹਾਂ ਠੰਡੀਆਂ ਧੀਰੀਆਂ। ਇੱਧਰ ਦੇਖੋ,
ਦੁੱਧ ਕਿੰਨਾ ਇਹਦੇ ਕੋਲ?
ਇੱਧਰ ਦੇਖੋ।
ਕਿਹੜਾ ਥਣ ਘਟਿਆ ਜੀ ਇਹਦਾ?
ਆਹ ਭਾਜੀ ਘਟ ਗਿਆ ਜੇ ਥਣ ਆੜਾ।
ਅੱਛਾ, ਮਗਰਲਾ ਥਣ ਘਟਿਆ।
ਹਾਂਜੀ ਹਾਂਜੀ। ਮਾੜਾ ਲਵਾ ਦਈਏ ਮੱਛੀ।
ਦਿਖਾ ਦੋ ਫਿਰ। ਆਹ ਵੱਛੀ ਛੱਡਤੀ ਆ।
ਉਤਰਾ ਵੀ ਭਾਜੀ ਇਹਨੇ ਪਹਾੜੇ ਤੋਂ ਬਿਨਾਂ ਕੀ ਕਹਿਣਾ, ਪਰ ਦੱਸੀਆਂ ਗੱਲਾਂ ਚੰਗੀਆਂ ਨਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਪਸਮ ਕੇ ਥਣ ਇਹਦੇ।
ਅੱਧਾ ਕੁ ਭਾਜੀ ਹੈਗਾ ਜੇ ਥਣ।
ਦਿਖਾ ਦਿਓ ਚਵਾ ਫਿਰ।
ਹਾਂਜੀ ਹਾਂਜੀ। ਚਵਾ ਤੇ ਭਾਜੀ ਬੜਾ ਹੈ।
ਠੀਕ ਹੈ।
ਗੱਬਨ ਲਿਆ ਵਿਚਾਰਾ। ਦੇਖੋ, ਇਹੋ ਜਿਹੀ ਨਹੀਂ ਗੱਲ ਹੈਗੀ, ਪਰ ਘਟਿਆ ਦੱਸਿਆ ਚੰਗਾ ਜੀ।
ਤੇ ਦੁੱਧ ਕਿੰਨਾ ਉਤਰਾ ਇਹਦੇ ਕੋਲ?
ਦੁੱਧ ਭਾਜੀ ਇਹ ਕੋਲ ਨਾ ਮੰਨ ਲਓ 16-17 ਕਿਲੋ ਮੇਰੇ ਕੋਲ ਪਰਸੋਂ ਦੀ ਆਈ, ਮੇਰੇ ਕੋਲ ਡਿੰਗਣ ਬਾੜੀ ਜਾ ਕੇ।
ਹਾਂਜੀ।
ਹੁਣ ਭਾਈ 14 ਕਿਲੋ, ਅਸੀਂ 13 ਕਿਲੋ ਕਰਕੇ ਦੇਵਾਂਗੇ।
ਇੱਕ ਝੜੀਆਂ ਝੁੜੀਆਂ ਵੀ ਲੱਗੀਆਂ ਵਾ ਹੁਣ।
ਉਹ ਆ ਭਾਜੀ ਇੱਕ ਨਾ ਪੱਠੇ ਪੁੱਠੇ ਵੀਰ ਹਰੇ ਪਾਉਂਦੇ ਤੇ ਮੈਂ ਨਹੀਂ ਜੇ ਪਾਉਂਦਾ।
ਹਾਂਜੀ।
ਹਾਂਜੀ ਹਾਂਜੀ। ਮੇਰੇ ਕੋਲ ਥੋੜਾ ਡਿੰਗਣ ਡਈ ਜਾ ਕੇ।
ਠੀਕ ਹੈ।
ਹਾਂਜੀ, ਹੁਣ 13 ਕਿਲੋ ਦੁੱਧ ਨਾਲ ਕੋਈ ਕਰੇ ਸੌਦਾ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਹਾਂਜੀ।
13 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ, ਤੇ ਮਗਰ ਇਹਦੇ ਵੱਛੀ ਆ।
ਇਹ ਤਾਂ ਭਾਜੀ ਓੜ ਬਾਹਰ ਨਹੀਂ ਜਾਣ ਦੀ ਭਾਜੀ।
ਤੇ ਮਹੀਨੇ ਦੇ ਲਾਗੇ ਜਿਹੜੇ ਕਹਿੰਦੇ ਵੀ ਸੂਈ ਨੂੰ ਹੋ ਗਿਆ, 3 ਤਰੀਕ ਦੀ ਕਹਿੰਦੇ ਸੂਈ। ਬਹਾਨੇ ਦੀ ਧੱਕ ਗਾਂਹ ਨੂੰ ਆ ਇਹ।
ਆਪਾਂ ਫੇਰ ਬਹਿ ਜਾਓ ਇਹੋ ਜਿਹੀ।
ਠੀਕ ਹੈ।
ਹਾਂਜੀ,
ਤੇ ਕਿੰਨਾ ਫਿਰ ਇਹਦਾ ਮੁੱਲ
ਮੁੱਲ ਭਾਜੀ ਇਹਦਾ ਅੱਜ ਨਿੱਕਾ ਜਿਹਾ ਹੀ ਆ।
ਕਿੰਨਾ
ਮੁੱਲ ਭਾਵੇਂ 42 43 ਕਰੀਏ, 38,000 ਦੀ ਵੈੜ ਦੇ ਦਈਏ,
ਕਰ ਦਈਏ ਮਾਨਤਾਨ ਹੋਰ?
3000 ਕਰ ਦਈਏ ਮੰਨਦਾ, 35,000 ਦੀ ਭਾਜੀ ਦੇ ਦਈਏ,
ਅੱਛਾ, 35,000 ਦੀ। ਬਾਕੀ ਛੋਟ ਛਾੜ ਹੋਰ ਕਰ ਦੋਗੇ ਮੌਕੇ ਤੇ?
33,000 ਦੀ ਭਾਜੀ ਹਾਂ ਨਾ ਦੇ ਦਾਂਗੇ।
33,000 ਦੀ।
ਇੱਧਰ ਦੇਖੋ ਭਾਜੀ,
ਤੇ ਬਾਕੀ ਇਹ ਆ ਵੀ ਦੁੱਧੋਂ ਵੱਧ ਜੂਗੀ ਫੇਰ ਹਨਾ ਇਹ।
ਦੁੱਧ ਭਾਜੀ ਇਹ ਫੇਰ 2-3 ਕਿਲੋ ਹੋਰ ਵਧੂਗੀ, ਮਤਲਬ ਖੁਦ 16-17 ਕਿਲੋ ਸੀ, ਹੁਣ ਅਜੇ ਵੀ 14 ਆਪਾਂ 13 ਕਹਿ ਕੇ ਦਵਾਂਗੇ।
ਅੱਛਾ ਅੱਛਾ,
ਹਾਂਜੀ ਜੀ, ਚੋ ਕੇ ਖੜੇ ਮਗਰ ਵੱਛੀ ਦੇ।
ਠੀਕ ਹੈ ਜੀ।
ਹਾਂਜੀ,
ਬਾਕੀ ਉਤਰਾ ਰੰਗ ਰੂਪ ਦੀ ਸੋਹਣੀ ਆ।
ਚੰਗੀ ਭਾਜੀ ਕੱਦ ਕਾਠ ਵਾਲੀ ਹੈ, ਚਲੋ ਕੋਈ ਗੱਲ ਨਹੀਂ, ਬਾਕੀ ਵੇਖ ਕੇ ਖੜੇ ਆਪਣੇ।
ਤੇ ਹੁਣ ਆਹ ਜਿਹੜੀ ਗਾਂ ਜੇ,
ਇਹਦਾ ਭਾਜੀ ਆ ਬੱਚਾ ਜੀ ਦਸਾਂ 12-13 ਦਿਨ ਇਹਨੂੰ ਵੀ ਹੋ ਗਏ ਜੀ।
ਆਹ ਬੱਚਾ ਜੀ ਇਹਦਾ।
ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਠੰਡੀ ਫੇਰੀ ਵਧੀਆ।
ਇਹ ਵੀ ਠੰਡੀ ਸੀਲ ਹੀ ਆ।
ਹਾਂਜੀ ਹਾਂਜੀ, ਦੁੱਧ ਭਾਜੀ ਇਹਦੇ ਕੋ 18 ਲੀਟਰ ਆ, ਜੇ ਕਿ ਮੇਰੇ ਘਰ ਚੋਣੀ ਆ ਤੇ ਆਨਲਾਈਨ ਖੜਨੀ ਫਿਰ 16 ਲੀਟਰ ਨਾਲ ਚਵਾ ਕੇ ਦਊਂਗਾ।
ਦੁੱਧ ਕਿੰਨਾ ਇਹਦੇ ਕੋਲ? ਅੱਛਾ, ਹਾਂਜੀ, ਅੱਛਾ ਅੱਛਾ।
8 ਕਿਲੋ ਡੰਗ ਦਾ ਦੁੱਧ ਆ। ਹਾਂਜੀ ਹਾਂਜੀ, ਦੁੱਧ ਭਾਜੀ ਇਹਨੇ ਮੰਨ ਲਓ ਇੰਨਾ ਕੁ 18-19 ਕਿਲੋ ਦੇਈ ਜਾਣਾ ਤੇ।
ਤੇ ਇਹ ਕਿੰਨਾ ਕਰੀ ਜਾਊਗੀ ਦੁੱਧ? ਇੰਨਾ ਕੁ ਦੇਈ ਜਾਣਾ ਹਨਾ ਇਹਨੇ।
ਹਾਂਜੀ ਹਾਂਜੀ, ਚਵਾ ਬੜਾ ਜਿਹਦਾ ਵੀ
ਤੋਰੋ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ ਚੰਗੇ ਗੈਪ ਤੇ ਆ।
ਥੱਲਿਓਂ ਭਾਜੀ ਬੜੀ ਤਿਆਰ ਹੋਣੀ ਗਾ ਹੋਈ ਆ। ਆ
16 ਤੋਂ 18 ਲੀਟਰ ਦੇ ਵਿੱਚ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਮੌਕੇ ਤੇ।
ਵਿਖਾਵਾ ਭਾਜੀ 18-19 ਕਿਲੋਆਂ ਦਾ, ਆਪਾਂ 16 ਲੀਟਰ ਮੰਨੀਏ।
ਠੀਕ ਆ।
ਹਾਂਜੀ, ਜਿਹੜਾ ਚਵਾ ਦੇਣਾ ਆਪਾਂ ਆਪਣੇ ਘਰੋਂ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਤੁਹਾਨੂੰ ਪਤਾ ਵੀ ਇਹੋ ਜਿਹੀਆਂ ਵਹਿੜਾਂ ਦਾ ਵੀਰ ਵੀਰ 80-80 ਹਜ਼ਾਰ ਮੰਗੀ ਜਾਂਦੇ ਜੀ, ਆਪਾਂ ਮੁੱਲ ਕਰਦੇ ਦਾ 60,000।
ਹਾਂਜੀ, ਅੱਛਾ,
ਹਾਂਜੀ ਹਾਂਜੀ, ਤੇ ਦੇ ਦਈਏ 53,000 ਦੀ,
50 ਦੀ ਦੇ ਦਈਏ ਪੂਰੇ ਦੀ।
ਦੋ ਛੱਡ ਦਈਏ ਹੋਰ, 48,000 ਦੀ ਦੇ ਦਾਂਗੇ, ਪੂਰੇ 45,000 ਦੀ ਭਾਜੀ ਦੇ ਦਾਂਗੇ।
ਅੱਛਾ, 48,000 ਦੀ। ਠੀਕ ਆ।
ਹਾਂਜੀ ਹਾਂਜੀ, ਮੈਂ ਨਾ ਭਾਜੀ ਜੋੜਾ ਹੀ 80,000 ਦਾ ਦੇ ਦਾਂਗੇ ਗਾਵਾਂ ਦਾ, 80,000 ਦਾ ਜੋੜਾ ਹੀ ਤੇ 100 ਕਿਲੋਮੀਟਰ ਤੱਕ ਪਹੁੰਚ ਗਈ ਹੈ ਜੀ, ਪਹੁੰਚ ਕਰ ਦਾਂਗੇ ਭਾਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਅੱਛਾ, 80,000 ਦਾ ਜੋੜਾ ਹੀ। ਉਹ ਉਸ ਤਰ੍ਹਾਂ ਕੱਲੇ ਕੱਲੇ ਦੇ ਹਿਸਾਬ ਨਾਲ ਤੇ 80 ਤੋਂ ਘੱਟ ਬਣਦੀਆਂ ਆ।
ਉਹ ਤਰ੍ਹਾਂ ਭਾਜੀ ਕੋਈ ਗੱਲ ਨਹੀਂ, ਪਹੁੰਚ ਹੀ ਕਰ ਦਾਂਗੇ, ਵੀਰ ਮੁੜ ਕੇ ਕਹਿ ਦਿੰਦੇ ਨਾ ਵੀ ਪਹੁੰਚ ਕਰੋ, ਤੇ ਪਹੁੰਚ ਵੀ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ।
ਅੱਛਾ, ਜੋੜੇ ਦੀ ਪਹੁੰਚ ਕਰ ਦੋਗੇ 100 ਕਿਲੋਮੀਟਰ ਤੱਕ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ,
ਠੀਕ ਆ, 80,000 ਚ ਕਹਿੰਦੇ ਜੋੜੇ ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਹਾਂਜੀ ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਕੱਲੀ ਕੱਲੀ ਜੇ ਕਿਸੇ ਨੇ ਆਪੇ ਖੜਨੀ ਆ ਤੇ ਆ 45 ਦੀ ਤੇ ਉਹ 33 ਦੀ ਆ।
ਆਪੇ ਫਿਰ ਆ ਭਾਜੀ 45 ਦੀ ਦੇ ਦਾਂਗੇ, ਉਹ 33 ਦੀ ਦੇ ਦਾਂਗੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਦੇ ਦਾਂਗੇ।
ਠੀਕ ਹੈ ਜੀ।
ਖੋਲ ਦਈਏ।
ਤੇ ਆਹ ਮੱਝ ਆ ਗਈ ਹੁਣ, ਇਹ ਵੀ ਸੂਈ ਸਵਾਈ ਆ। ਇਹਦੇ ਮਗਰ ਕੀ ਜੇ?
ਇਹ ਕੱਟਾ ਜੇ ਭਾਜੀ ਜੀ।
ਇਹਦੇ ਮਗਰ ਕੱਟਾ ਆ।
ਬਾਕੀ ਫਿਕਸ ਜਿਹਾ ਹਵਾਨਾ ਇਹਦਾ ਵੀ। ਆਹ ਦੇਖ ਸਕਦੇ, ਬਾਕੀ ਥਣ ਚੰਗਾ ਇਹਦੇ ਕੋਲ।
ਦੁੱਧ ਭਾਜੀ ਇਹਦੇ ਕੋਲ 12 ਲੀਟਰ ਜੀ।
ਆਹ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਇੱਕ ਕਰਿਆ ਕਰੀ ਇੱਧਰ ਨੂੰ ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਆਹ ਦੇਖ ਸਕਦੇ। ਤੇ ਬਾਕੀ ਪਿੱਠ ਪੁੜੇ ਦੀ, ਕੱਦ ਕਾਠ ਦੀ ਇਹ ਵੀ ਚੰਗੀ, ਅੱਖਾਂ ਇਹਦੀਆਂ ਬਿੱਲੀਆਂ ਦੋਵੇਂ।
ਅੱਖਾਂ ਦੋਵੇਂ ਬਿੱਲੀਆਂ। ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 12 ਲੀਟਰ ਆ।
ਅੱਛਾ।
11 ਲੀਟਰ ਐ ਠੰਡਾ ਕਰਕੇ ਆਪਣੇ ਘਰੋਂ ਬਣਾ ਕੇ ਦਵਾਂਗੇ ਜੀ।
ਅੱਛਾ, ਤੇ ਬੱਚੇ ਦਾ ਵਿਖਾ ਦਈਏ ਕਰੀਏ ਨਾ।
ਹਾਂਜੀ ਹਾਂਜੀ। ਬੱਚਾ ਵਿਖਾ ਦਿਓ ਭਾਜੀ, ਮਹੀਨੇ ਕੁ ਡੇਢ ਦਾ ਹੈਗਾ ਜੀ।
ਆਹ ਬੱਚਾ ਜੇ ਕੋਈ ਵੀਰ ਆਪਣੀ ਸਮਝ ਨਾਲ ਲਾ ਲੇ।
ਕੱਟੇ ਤੇ ਮਿਲਦੀ ਭਾਜੀ ਦੋਵੇਂ ਟਾਈਮ।
ਠੀਕ ਹੈ, ਦੋਵੇਂ ਟਾਈਮ ਕੱਟੇ ਤੇ ਮਿਲਦੀ ਹੈ ਹਨਾ।
ਹਾਂਜੀ। ਕੱਟੇ ਤੇ ਭਾਜੀ ਮਿਲਦੀ, ਚੋਣ ਇੱਕ ਨੰਬਰ ਦੀ ਭੋਲੀ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਕਰਦੇ ਆ ਭਾਜੀ ਆਪਾਂ 72,000, 70 ਦੀ ਦੇ ਦਾਂਗੇ ਭਾਜੀ।
ਅੱਛਾ, 70 ਦੀ ਦੇ ਦੋਗੇ ਕਰ?
ਹਾਂਜੀ ਹਾਂਜੀ। 2000 ਹੋਰ ਛੱਡ ਦਾਂਗੇ ਭਾਜੀ, 70 68,000 ਦੀ ਦੇ ਦਾਂਗੇ ਭਾਜੀ।
ਅੱਛਾ, 68,000 ਦੀ ਦੇ ਦੋ। ਤੇ 11-12 ਲੀਟਰ ਘਰੋਂ ਚਵਾ ਕੇ ਦੋਗੇ, ਜਿਹੜਾ ਘਰੋਂ ਚਵਾ ਦੋਗੇ ਹਨਾ।
11 ਲੀਟਰ ਭਾਜੀ ਐ ਠੰਡਾ ਕਰਕੇ ਆਊ, ਚਵਾ ਦਾਂਗੇ ਭਾਜੀ।
ਉਸ ਤਰ੍ਹਾਂ ਚਲੋ ਇਹ ਆ ਵੀ ਪਿੱਠ ਪੁੜੇ ਦੀ ਚੰਗੀ ਆ। ਕਰਿਓ ਇੱਕ ਵਾਰੀ ਇੱਧਰ ਨੂੰ ਹਵਾਨੇ ਦਾ ਫਿਰ ਤੋਂ ਦਿਖਾ ਦਈਏ। ਤੇ ਬਾਕੀ ਫਿਕਸ ਜੇ ਹਵਾਨੇ ਦੀ ਆ ਜਿਹੜੀ, ਥਣ ਵੀ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਤੇ ਲੱਗਾ।
ਬੜਾ ਭਾਜੀ ਚਵਾ ਸੋਹਣਾ ਇਹਦਾ।
ਤੇ ਹੋਰ ਹੌਲੇ ਭਾਅ ਚ ਵੀ ਗਾਂ ਹੈਗੀ ਜੇ ਕੋਈ?
ਆਹ ਸੱਚ ਭਾਜੀ ਉਹ ਵੀ ਰਹਿ ਗਈ ਜੀ। ਇਹਨੇ ਭਾਜੀ ਫਲ ਸੁੱਟਿਆ ਜੀ।
ਇਹਨੇ ਬੱਚਾ ਸੁੱਟਿਆ ਕਹਿੰਦੇ।
7 7.5 ਮਹੀਨੇ ਦਾ ਹਫਤਾ ਹੋ ਗਿਆ ਇਹਨੇ ਸੁੱਟਿਆ ਜੀ।
ਅੱਛਾ, ਕੱਚੀ ਨੇ ਬੱਚਾ ਸੁੱਟਤਾ ਨਾ।
ਹਾਂਜੀ। ਹਾਂ, 7 7.5 ਮਹੀਨੇ ਦੀ ਮਤਲਬ ਬੱਚਾ ਸੁੱਟਤਾ ਜੀ ਇਹਨੇ।
ਅੱਛਾ, ਸੂਆ ਕਿੰਨਵਾਂ ਇਹਦਾ?
ਹਾਂਜੀ ਹਾਂਜੀ। ਪਹਿਲੇ ਸੂਏ ਸੂਈ ਭਾਜੀ।
ਅੱਛਾ, ਜੇ ਪਹਿਲਾ ਸੂਆ ਸੂਣਾ ਸੀ ਜੇ ਇਹਨੇ।
ਸੂਣਾ
ਤੇ ਹੁਣ ਦੁੱਧ ਦਿੰਦੀ ਕਿ ਨਹੀਂ ਅਜੇ?
ਦਿੰਦੀ ਭਾਜੀ ਦੁੱਧ 3 ਕਿਲੋ ਦਿੰਦੀ ਜੀ।
ਕਿੰਨਾ ਕੁ? ਅੱਛਾ,
ਹਾਂਜੀ ਹਾਂਜੀ। ਉਹ ਵੀ ਮਰਜ਼ੀ ਕਰਾਂ ਦੀ।
ਚਲੋ ਤੋੜ ਕੇ ਦਿਖਾ ਦਿਓ।
ਉਸ ਤਰ੍ਹਾਂ ਦੇ ਭਾਜੀ ਜਵਾਨ ਜਵਾਨ ਚੰਗੀ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਇਹਦਾ ਚੰਗਾ ਆ। 7 7.5 ਮਹੀਨਿਆਂ ਦਾ ਜਿਹੜਾ ਕਹਿੰਦਾ ਕਿ ਇਹਨੇ ਬੱਚਾ ਸੁੱਟਤਾ ਪਹਿਲੇ ਸੂਈ। ਬਾਕੀ ਤੁਸੀਂ ਆਪਣੀ ਸਮਝ ਵੇਖਣੀ ਆ, ਆਪਣੀ ਤੁਸੀਂ ਆਪਣਾ ਵੇਖਣਾ ਹੈ।
ਆਹ ਭਾਜੀ ਇਸ ਤਰ੍ਹਾਂ ਬੈਠ ਬੈਠ ਦੁੱਧ ਭਾਜੀ ਬਣ ਗਿਆ ਪੂਰਾ ਵਧੀਆ।
ਇਸ ਤਰ੍ਹਾਂ ਦੁੱਧ ਬਣ ਗਿਆ ਥਣਾਂ 'ਚ।
3 ਕਿਲੋ ਭਾਜੀ ਦਿੰਦੀ ਜੇ ਦੁੱਧ।
ਇਹ ਆ ਵੀ ਇਹ ਅਗਲੇ ਸੂਏ ਨੂੰ ਤਿਆਰ ਹੋਣੀ ਆ, ਹੁਣ ਤਿਆਰ ਕੀ ਚਲੋ ਜੋ ਹੋ ਗਿਆ।
ਉਹ ਐਰਕੀ ਭਾਜੀ ਵੰਡ ਵੁੰਡ ਕੋਈ ਪਾਲੇ ਨਾ, ਦੁੱਧ ਇਹਨੇ ਮੰਨ ਲਓ 5-6 ਕਿਲੋ ਨੇ ਦਈ ਜਾਣਾ ਜੀ, ਹੁਣ 3 ਕਿਲੋ ਹੈਗਾ ਜੀ।
ਹਾਂਜੀ, ਤੇ ਮੁੱਲ ਇਹਦਾ?
ਮੁੱਲ ਭਾਜੀ ਜੇ ਤੇ 5-6 ਕਿਲੋ ਕਰ ਦਈਏ ਫਿਰ ਤੇ 12-13 ਦੀ ਵੇਚ ਦਈਦੀ ਹੈ।
ਹਾਂਜੀ,
ਹੁਣ ਦੇ ਦਈਏ 8000 ਦੀ, 7 ਦੀ ਦੇ ਦਾਂਗੇ ਭਾਜੀ।
ਯੈਸ ਨੋ ਕਰ ਦਿਓ ਬਿਲਕੁਲ।
ਹਾਂ ਨਾ, 6000 ਦੀ ਦੇ ਦਾਂਗੇ ਭਾਜੀ, 6000 ਦੀ ਦੇ ਦਾਂਗੇ।
ਅੱਛਾ, 7 6000 ਦੀ, ਠੀਕ ਹੈ।
ਬਾਕੀ ਵੰਡ ਦਾ ਤੋੜਾ ਪਾ ਦੇ, ਦੁੱਧ ਇਹਨੇ ਕਰ ਆਉਣਾ, ਤੁਹਾਨੂੰ ਪਤਾ ਗਾਈਆਂ ਚਾਰੂ ਚੂਰੂ ਹੁੰਦੀਆਂ ਕਰਨੀਆਂ।
ਤੇ ਬਾਕੀ ਚਲੋ ਇਹ ਆ ਵੀ ਕੋਈ ਵੀਰ ਆਪਣੀ ਤਸੱਲੀ ਕਰੇ ਤੇ ਵੇਖ ਚਾਖ ਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ, ਜੋ ਵੀ ਇੱਥੋਂ ਵੇਖ ਚਾਖ ਕੇ ਖੜੇ ਜੀ।
ਹਾਂਜੀ।